ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਬਹੁਤ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਹੈ। ਆਪਾਂ ਇਸੇ ਤਰ੍ਹਾਂ ਹੀ ਪ੍ਰੇਮ ਪਿਆਰ ਬਣਾਈ ਰੱਖਣਾ ਹੈ ਤੇ ਨਾਲ ਹੀ ਉਸ ਅਕਾਲ ਪੁਰਖ ਦੇ ਗੁਣ ਗਾਉਣੇ ਆ। ਅਕਾਲ ਪੁਰਖ ਉਹ ਪਰੀ ਪ੍ਰੀਤਮ ਪ੍ਰਮਾਤਮਾ ਜੋ ਹਮੇਸ਼ਾ ਸੱਚਖੰਡ ਦੇ ਵਿੱਚ ਬੈਠਾ ਰਹਿੰਦਾ ਹੈ, ਉਹ ਕਦੀ ਸੱਤ ਸਰੂਪ ਧਾਰਨ ਨਹੀਂ ਕਰਦਾ। ਸਮੇਂ-ਸਮੇਂ ਸਿਰ ਜਦੋਂ ਵੀ ਉਸ ਨੇ ਕੋਈ ਮਾਤ ਲੋਕ ਤੇ ਖੇਡ ਕਰਨੀ ਹੈ, ਉਹ ਕਿਸੇ ਵੀ ਗੁਰੂ ਪੀਰ ਪੈਗੰਬਰ ਅਵਤਾਰ ਦੀ ਡਿਊਟੀ ਲਾਉਂਦਾ ਹੈ ਔਰ ਉਹਨਾਂ ਨੂੰ ਨਾਮ ਕਲਮੇ ਦੇ ਦਿੰਦਾ ਹੈ, ਨਾਲ ਹੀ ਉਹਦੇ ਮੋਹਲਤਾਂ ਦੇ ਦਿੰਦਾ। ਗੁਰੂ ਪੀਰ ਪੈਗੰਬਰ ਅਵਤਾਰ ਜੋ ਅਕਾਲ ਪੁਰਖ ਵੱਲੋਂ ਦਿੱਤਾ ਹੋਇਆ ਨਾਮ ਕਲਮਾ ਤੇ ਦਿੱਤੇ ਹੋਏ ਸਮੇਂ ਅਨੁਸਾਰ ਉਸ ਨਾਮ ਦਾ ਡੰਕਾ ਵਜਾ ਕੇ ਫਿਰ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਕੇ ਲੀਨ ਹੋ। ਇਹ ਸਮਾਂ ਚੌ ਯੁੱਗਾਂ ਦੇ ਵਿੱਚ ਤੇਈ ਅਵਤਾਰ, ਤਿੰਨ ਪੈਗੰਬਰ ਸਾਹਿਬਾਨ, ਦਸ ਗੁਰੂ ਸਾਹਿਬਾਨ ਦਾ ਮਾਤ ਲੋਕ ਤੇ ਆਉਣਾ ਹੋਇਆ। ਜਦੋਂ ਇਹ ਸਮਾਂ ਇਹਨਾਂ ਦਾ ਪੂਰਾ ਹੋ ਗਿਆ ਤੇ ਫੇਰ ਅਕਾਲ ਪੁਰਖ ਇਹਨਾਂ ਨੂੰ ਉੱਥੇ ਪੁੱਛ ਪੜਤਾਲ ਕਰਦੇ ਆ ਕਿ ਐ ਗੁਰੂ ਅਵਤਾਰ ਪੈਗੰਬਰੋ, ਤੁਹਾਨੂੰ ਮੈਂ ਮਾਤ ਲੋਕ ਤੇ ਭੇਜਿਆ ਸੀ ਤੇ ਤੁਸੀਂ ਮਾਤ ਲੋਕ ਤੇ ਕੀ ਕਰਕੇ ਆਏ ਹੋ? ਤੁਹਾਡੇ ਸਿੱਖ ਮੁਰੀਦ ਤੁਹਾਡੇ ਨਾਲ ਪਿਆਰ ਕਿਉਂ ਨਹੀਂ ਕਰਦੇ? ਤੁਹਾਡੇ ਦੱਸੇ ਹੋਏ ਨਾਮ ਕਲਮੇ ਦੇ ਮੁਰੀਦ ਕਿਉਂ ਨਹੀਂ ਬਣੇ? ਉੱਥੇ ਸਾਰੇ ਗੁਰੂ ਅਵਤਾਰ ਪੈਗੰਬਰ ਜਿਹੜੇ ਆ ਲਾਜਵਾਬ ਹੁੰਦੇ ਕਿ ਐ ਅਕਾਲ ਪੁਰਖ, ਜੋ ਤੂੰ ਸਾਨੂੰ ਹੁਕਮ ਦਿੱਤਾ ਸੀ ਅਸੀਂ ਕਰ ਦਿੱਤਾ, ਪਰ ਸਾਡੀ ਇੱਕ ਅਰਜ਼ੋਈ ਹੈ, ਬੰਦਨਾ ਹੈ ਕਿ ਜਿਸ ਤਰ੍ਹਾਂ ਤੇਰਾ ਸੱਚਖੰਡ ਦੇ ਵਿੱਚ ਕੋਈ ਵੀ ਦੀਨ ਮਜਹਬ ਜਾਤ ਪਾਤ ਊਚ ਨੀਚ ਦਾ ਭੇਦ ਭਾਵ ਨਹੀਂ ਹੈ, ਇਸ ਕਰਕੇ ਤੂੰ ਸਾਰਿਆਂ ਨੂੰ ਸਰੀਰ ਵੀ ਇੱਕੋ ਜਿਹਾ ਦਿੱਤਾ, ਹੱਥ ਪੈਰ ਨੱਕ ਜੋ ਵੀ ਹੈ, ਪੰਜ ਤੱਤ ਸਰੀਰ ਸਾਰਿਆਂ ਨੂੰ ਇੱਕੋ ਜਿਹਾ ਦਿੱਤਾ, ਪਰ ਅਜੇ ਤੱਕ ਤੂੰ ਜਪਣ ਵਾਲਾ ਨਾਮ ਇੱਕ ਨਹੀਂ ਦਿੱਤਾ। ਸਾਡੇ ਤੇ ਇਹ ਕਿਰਪਾ ਕਰ, ਰਹਿਮਤ ਕਰ ਕਿ ਤੂੰ ਅਗਰ ਜਪਣ ਵਾਲਾ ਨਾਮ ਇੱਕ ਦੇ ਦੇਨੋ ਤੇ ਇਹ ਨਾਮ ਦੇ ਉੱਤੇ ਸ਼ਰ੍ਹਾ ਨਾ ਬਣਦੀਆਂ, ਜੀਵ ਜੀਵ ਤੋਂ ਨਫ਼ਰਤ ਨਾ ਕਰਦਾ। ਸੋ ਇਸ ਵਾਸਤੇ ਸਾਡੀ ਇੱਕ ਅਰਜ਼ੋਈ ਹੈ, ਬੰਦਨਾ ਹੈ ਕਿ ਤੂੰ ਹੁਣ ਐਸੀ ਕਿਰਪਾ ਕਰ ਕਿ ਤੂੰ ਮਾਤ ਲੋਕ ਤੇ ਆਪ ਜਾ। ਉਸ ਅਕਾਲ ਪੁਰਖ ਨੇ ਗੁਰੂਆਂ ਅਵਤਾਰਾਂ ਪੈਗੰਬਰਾਂ ਦੀਆਂ ਬੇਨਤੀਆਂ ਨੂੰ ਸੁਣ ਕੇ ਤੇ ਮਾਤ ਲੋਕ ਦੇ ਉੱਤੇ ਆਪਣਾ ਆਗਮਨ ਕੀਤਾ। ਤੇ ਆਪਣਾ ਆਗਮਨ ਜਿਹੜਾ ਹੈ, ਪਹਿਲਾਂ ਕਣਕਪੁਰੀ ਦੇ ਵਿੱਚ ਖੇਡ ਹੋਈ। ਕਣਕਪੁਰੀ ਦੇ ਵਿੱਚ ਖੇਡ ਜੋ ਹੁਣੇ ਮੇਰੇ ਵੀਰਾਂ ਨੇ ਸ਼ਬਦਾਂ ਰਾਹੀਂ ਵੀ ਦੱਸਿਆ ਆਪਾਂ ਨੂੰ, ਉਹ ਮਹਾਰਾਜ ਸ਼ੇਰ ਸਿੰਘ ਦੇ ਪੰਜ ਤੱਤ ਸਰੀਰ ਦੇ ਵਿੱਚ ਉਹ ਖੇਡ ਹੋਈ। ਉਹਨੇ ਕਿਸ ਤਰ੍ਹਾਂ ਕੀਤੀ ਉਹ ਮਾਲਕ ਆਪ ਜਾਣਦਾ, ਆਪਾਂ ਇੱਥੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ। ਜਿੰਨਾ ਸਮਾਂ ਉਹਨਾਂ ਦਾ ਹੀ, ਉਹਨਾਂ ਬਵੰਜਾ ਸਾਲ ਆਪਣਾ ਸਰੀਰ ਭੋਗਿਆ, ਮਾਣ ਤਾਣ ਮਿਲਿਆ, ਉਹਨਾਂ ਵੀ ਇਹ ਪੰਜ ਤੱਤ ਸਰੀਰ ਹੀ ਉਹ ਤਿਆਗ ਦਿੱਤਾ ਤੇ ਫੇਰ ਸੱਚਖੰਡ ਦੇ ਵਿੱਚ ਜਾ ਕੇ ਲੀਨ। ਉਸ ਤੋਂ ਬਾਅਦ ਸਤਿਗੁਰ ਸ਼ਬਦ ਅਕਾਲ ਪੁਰਖ ਨੂੰ ਫਿਰ ਬੇਨਤੀ ਕਰਦੇ ਆ ਸੱਚਖੰਡ ਦੇ ਵਿੱਚ ਕਿ ਐ ਅਕਾਲ ਪੁਰਖ, ਤੂੰ ਹੁਣ ਅਗਲੀ ਖੇਡ ਕੀ ਕਰਨ ਵਾਲਾ ਹੈ? ਤੇ ਉੱਥੇ ਅਕਾਲ ਪੁਰਖ ਕਹਿੰਦੇ ਨੇ, ਐ ਸਤਿਗੁਰ ਸ਼ਬਦ, ਮੈਂ ਪਹਿਲਾਂ ਕਣਕਪੁਰੀ ਦੇ ਵਿੱਚ ਆਪਣੀ ਖੇਡ ਕੀਤੀ, ਹੁਣ ਮੈਂ ਜੋ ਆਪਣੀ ਖੇਡ ਹੈ ਉਹ ਸੰਭਲ ਸਰੀਰ ਵਿੱਚ ਸਤਾਈ ਚੱਕ ਦੇ ਵਿੱਚ ਇਹ ਖੇਡ ਕਰਨੀ ਹੈ। ਉਸ ਤੋਂ ਬਾਅਦ ਕਿਉਂਕਿ ਇਹ ਜਿੰਨੀਆਂ ਵੀ ਭਵਿੱਖਬਾਣੀਆਂ ਸਾਡੇ ਧਾਰਮਿਕ ਗ੍ਰੰਥ ਜਿਹੜੇ ਆ ਇਸ ਚੀਜ਼ ਦੀ ਗਵਾਹੀ ਦਿੰਦੇ। ਤੋ ਹਜ਼ੂਰ ਸ਼ਹਿਨਸ਼ਾਹ ਜੀ ਨੇ ਮਾਤ ਲੋਕ ਤੇ ਆ ਕੇ ਉਹਨਾਂ ਨੇ ਚੌਵੀ ਗ੍ਰੰਥਾਂ ਦੀ ਰਚਨਾ ਕੀਤੀ, ਆਪ ਸਭ ਜਾਣਦੇ ਆ। ਉਸ ਤੋਂ ਬਾਅਦ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਦਿੱਤਾ, ਭਗਤਾਂ ਵਾਸਤੇ ਭਗਤ ਦਵਾਰ ਤਿਆਰ ਕੀਤਾ ਔਰ ਭਗਤਾਂ ਦੇ ਲੈਣੇ ਦੇਣੇ ਘਰ ਘਰ ਜਾ ਕੇ ਦਿੱਤੇ ਆ। ਕਿਸੇ ਇੱਕ ਜਗ੍ਹਾ ਤੇ ਬੈਠ ਕੇ ਇਸ ਚੌਵੀ ਗ੍ਰੰਥਾਂ ਦੀ ਰਚਨਾ ਨਹੀਂ ਹੋਈ। ਮੈਂ ਜੋ ਲੇਖ ਆਪ ਜੀ ਦੇ ਨਾਲ ਸਾਂਝਾ ਕਰਨਾ ਹੈ, ਉਨੱਤੀ ਕੱਤਕ ਸ਼ਹਿਨਸ਼ਾਹੀ ਸੰਮਤ ਗਿਆਰਾਂ, ਜਸਵੰਤ ਸਿੰਘ ਦੇ ਗ੍ਰਹਿ। ਨਾਰਦ ਕੁਛ ਬਿਆਨ ਕਰਦੇ ਆ, ਧਰਨੀ ਤੇ ਨਾਰਦ ਦੇ ਕੁਛ ਸਵਾਲ ਜਵਾਬ ਨੇ, ਪਿਆਰ ਨਾਲ ਸਰਵਣ ਕਰੋ। ਨਾਰਦ ਕਹੇ ਧਰਨੀਏ, ਮੈਂ ਸੱਚਖੰਡ ਦੁਆਰਿਓਂ ਆਇਆ ਦੌੜਾ। ਹੁਣ ਨਾਰਦ ਕੀ ਹੈ? ਇਹ ਉਸ ਅਕਾਲ ਪੁਰਖ ਜੋ ਸ਼ਬਦ ਦੀ ਧਾਰ ਹੈ, ਕਿਸੇ ਬੰਦੇ ਦਾ ਨਾਂ ਨਹੀਂ। ਸੱਚ ਸੰਦੇਸ਼ਾ ਸੁਣ ਲੈ ਕੀ ਦੇਵੇ ਬ੍ਰਾਹਮਣ ਗੌੜਾ। ਪਾਰ ਬ੍ਰਹਮ ਪ੍ਰਭ ਆਪਣਾ ਹੁਕਮ ਵਰਤਾਈ ਆ, ਜਿਸ ਦਾ ਇੱਥੇ ਉੱਥੇ ਨਿਰਗੁਣ ਸਰਗੁਣ ਇੱਕੋ ਪੌੜਾ, ਪੌੜੀ ਡੰਡਾ ਜਗਤ ਨਜ਼ਰ ਕਿਸੇ ਨਾ ਆਈ ਆ। ਜਿਸ ਦਾ ਮਾਰਗ ਰਸਤਾ ਦੀਨ ਦੁਨੀ ਤੋਂ ਸੌੜਾ, ਜਗਤ ਜਗਿਆਸੂ ਲੰਘ ਸਕੇ ਕੋਈ ਨਾ ਰਾਈ ਆ। ਜਿਸ ਨੂੰ ਜਿਸ ਮੈਨੂੰ ਇੱਕੋ ਵਸਤ ਦਿੱਤੀ, ਸੱਸੇ ਉੱਪਰ ਵਿਖਾਇਆ ਹੋੜਾ, ਸੋ ਪੁਰਖ ਨਿਰੰਜਨ ਭੇਵ ਖਲਾਈ ਆ। ਹਾਹੇ ਉੱਪਰ ਟਿੱਪੀ ਹੰਗ ਬ੍ਰਹਮ ਬਣਾਇਆ ਜੋੜਾ, ਜੋੜੀ ਜਗਤ ਜਗਦੀਸ਼ ਬਣਾਈ ਆ। ਜਿਸ ਦੀ ਕੋਝੀਏ ਕਮਲੀਏ ਤੈਨੂੰ ਅੰਤਮ ਲੋੜਾ, ਲੜੀਂਦਾ ਸਾਜਣ ਧੁਰ ਦਰਗਾਹੀ ਆ। ਨਾਰਦ ਕਹੇ ਧਰਨੀਏ ਸੁਣ ਲੈ ਸ਼ਬਦ ਸਤਿਗੁਰ ਸੰਦੇਸ਼, ਸ਼ਬਦ ਸਤਿਗੁਰ ਕੀ ਜਣਾਈ ਆ। ਮੈਂ ਆਦ ਜੁਗਾਦੀ ਨਰ ਨਰੇਸ਼, ਨਰ ਨਰੈਣ ਦਿੱਤੀ ਵਡਿਆਈ ਆ। ਮੇਰਾ ਨਾ ਮੁੱਛ ਦਾੜੀ ਨਾ ਕੇਸ, ਬੂੜ ਮੰਡਾਇਆ ਨਾ ਰੂਪ ਬਣਾਈ ਆ। ਮੇਰਾ ਨਾਤਾ ਸ਼ਬਦ ਧਾਰ ਨਾਲ ਦਸ ਦਸਮੇਸ਼, ਦੈ ਦਿਸ਼ਾ ਖੇਲ ਖਲਾਈ ਆ। ਮੈਂ ਆਦ ਜੁਗਾਦ ਰਹਾ ਹਮੇਸ਼, ਜੀਵਨ ਮਰਨ ਨਾ ਰੂਪ ਬਦਲਾਈ ਆ। ਮੇਰਾ ਅੰਤਮ ਹੋਣਾ ਵੇਸ, ਸੰਭਲ ਦੇਸ਼ ਸਾਢੇ ਤਿੰਨ ਹੱਥ ਵਜੇ ਵਧਾਈ ਆ। ਜੋਤੀ ਜੋਤ ਸਰੂਪ ਹੈ ਰੱਬ ਆਪਣੀ ਕਿਰਪਾ ਕਰ, ਸੱਚ ਦਾ ਮਾਲਕ ਇੱਕ ਗੁਸਾਈ ਹੈ। ਧਰਨੀ ਕਹੇ ਮੇਰੀ ਕਰੇ ਸੰਭਾਲ, ਕਿਸ ਬਿਧ ਸੰਭਲ ਸੋਭਾ ਪਾਈ ਆ। ਕਿਸ ਬਿਧ ਅਵਤਾਰ ਪੈਗੰਬਰ ਗੁਰੂ ਰੱਖੇ ਨਾਲ, ਵਿਸ਼ਨ ਬ੍ਰਹਮਾ ਸ਼ਿਵ ਜੋੜ ਜੜਾਈ ਆ। ਕਿਸ ਬਿਧ ਹੁਕਮ ਜਣਾਏ ਕਾਲ ਮਹਾਕਾਲ, ਰਾਏ ਧਰਮ ਚਿੱਤਰ ਗੁਪਤ ਲੈ ਉਠਾਈ ਆ। ਲਾੜੀ ਮੌਤ ਕਿਸ ਬਿਧ ਕਰੇ ਹਾਲ ਹਾਲ, ਭੱਜੇ ਵਾਹੋ ਦਾਈ ਆ। ਕਵਣ ਵਕਤ ਸੁਹੰਜਣਾ ਕਿਹੜੀ ਥਿਤ, ਆ ਕੇ ਵੇਖੇ ਮਰੀਦਾਂ ਹਾਲ, ਮੇਰਾ ਮੁਰਸ਼ਿਦ ਤੁਰ ਦਰਗਾਹੀ ਆ। ਕਵਣ ਕੂਟੇ ਪਹਿਲੋਂ ਕਰੇ ਜਵਾਲ, ਤੇ ਜ਼ਾਹਰ ਹੋ ਕੇ ਦੇ ਦਰੜਾਈ ਆ। ਅਵਤਾਰ ਪੈਗੰਬਰ ਗੁਰ ਕਿਸ ਬਿਧ ਆਪਣਾ ਭਵਿੱਖਤ ਦੇਣ ਵਿਖਾਲ, ਪਸ਼ੀਨ ਗੋਈਆਂ ਬਿਨ ਹੱਥਾਂ ਉਠਾਈ ਆ। ਜੋਤੀ ਜੋ ਸਰੂਪ ਹੈ ਰੱਬ ਆਪਣੀ ਕਿਰਪਾ ਕਰ, ਸੱਚ ਦੀ ਕਰਨੀ ਕਾਰ ਕਮਾਈ ਹੈ।
ਸ਼੍ਰੀ ਭਗਵਾਨ ਹੁਕਮ ਵਰਤਾਵੇਗਾ, ਪਾਰ ਬ੍ਰਹਮ ਪ੍ਰਭ ਸੁਣਾਵੇਗਾ, ਸ਼ਬਦੀ ਸ਼ਬਦ ਡੰਕ ਵਜਾਵੇਗਾ, ਵਿਸ਼ਨ ਬ੍ਰਹਮਾ ਸ਼ਿਵ ਉਠਾਵੇਗਾ, ਧੁਰ ਦਾ ਹੁਕਮ ਸੰਦੇਸ਼ ਇੱਕੋ ਇੱਕ ਦ੍ਰਿੜਾਵੇਗਾ, ਏਕਾ ਜੋਤ ਏਕਾ ਧਾਰ ਏਕਾ ਸ਼ਬਦ ਗੰਢ ਪਵਾਵੇਗਾ, ਏਕਾ ਰੂਪ ਆਪ ਨਿਰੰਕਾਰ, ਦੂਸਰ ਵੇਸ ਨਾ ਕੋਇ ਵਟਾਵੇਗਾ, ਜੋਤੀ ਜਾਤਾ ਹੋ ਕੇ ਖਬਰਦਾਰ ਬੇਖਬਰਾਂ ਖਬਰ ਸੁਣਾਵੇਗਾ, ਲੋਹਾਂ ਪੁਰੀਆਂ ਬ੍ਰਹਮੰਡਾਂ ਖੰਡਾਂ ਕਰਕੇ ਪਾਰ, ਤਰਨੀ ਤਰਤ ਤਵਲ ਤੌਲ ਤੇਰਾ ਦੁਬਾਰਾ ਬੰਕ ਵਡਿਆਵੇਗਾ, ਸਾਢੇ ਤਿੰਨ ਹੱਥ ਵੇਖ ਮੰਦਰ ਅਪਾਰ, ਸੋਹਣਾ ਆਪਣਾ ਰੂਪ ਜਣਾਵੇਗਾ, ਸੰਭਲ ਬੈਠਾ ਬੈ ਸੱਚੀ ਸਰਕਾਰ, ਸਾਚਾ ਸੋਹਲਾ ਢੋਲਾ ਰਾਗ ਸੁਣਾਵੇਗਾ, ਤੂੰ ਕੋਝੀਏ ਕਮਲੀਏ ਕਰੀ ਨਮਸਕਾਰ, ਤੇਰਾ ਸੀਸ ਜਗਦੀਸ਼ ਆਪਣੇ ਲੇਖੇ ਲਾਵੇਗਾ, ਉਸ ਦੇ ਚਰਨੀ ਜਾਵੀਂ ਬਲਹਾਰ ਬਲਹਾਰੀ, ਤੇਰਾ ਦੁੱਖ ਤੇਰਾ ਦਰਦ ਦੁੱਖ ਮਿਟਾਵੇਗਾ, ਕਲਯੁਗ ਕੂੜਾ ਤੇਰੇ ਵਿੱਚੋਂ ਕੱਢੇ ਬਾਹਰ, ਤਬਲੇ ਤੇਰਾ ਭਾਰ ਦੂਰ ਕਰਾਵੇਗਾ, ਜੋ ਆਸਾ ਰੱਖ ਕੇ ਗਏ ਗਾਇਆ ਰਵਿਦਾਸ ਚਮਾਰ, ਚੰਮ ਦ੍ਰਿਸ਼ਟੀ ਸਭ ਦਾ ਡੇਰਾ ਢਾਵੇਗਾ, ਇੱਕੋ ਮੰਦਰ ਮਸਜਿਦ ਸ਼ਿਵ ਦਵਾਲਾ ਮਠ ਹੋਏ ਗੁਰਦੁਆਰ, ਇੱਕੋ ਪੁਰਖ ਅਕਾਲਾ ਦੀਨ ਦਿਆਲਾ, ਇਸ਼ਟ ਇਸ਼ਟ ਸੁਹਾਵੇਗਾ, ਤੂੰ ਮੇਰਾ ਮੈਂ ਤੇਰਾ, ਸਭ ਨੇ ਕਰਨਾ ਜੈਕਾਰ, ਦੂਜਾ ਰਾਗ ਨਾ ਕੋਈ ਅਲਾਵੇਗਾ, ਨਾਰਦ ਕਹੇ ਧਰਨੀਏ ਮੇਰੀ ਡੰਡਾਵਤ ਬੰਦਨਾ, ਸਜਦਿਆਂ ਵਿੱਚ ਨਮਸਕਾਰ, ਸੋ ਸੁਆਮੀ ਅੰਤਰਜਾਮੀ ਤੇਰੇ ਉੱਤੇ ਆਪਣਾ ਹੁਕਮ ਵਰਤਾਵੇਗਾ, ਜੋਤੀ ਜੋਤ ਸਰੂਪ ਪਰ ਆਪ ਆਪਣੀ ਕਿਰਪਾ ਕਰ, ਨੇਹਕਲੰਕ ਨਰੈਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਦਿ ਜੁਗਾਦੀ ਨਿਰਗੁਣ ਸਰਗੁਣ ਸਦ ਪਾਵਨ ਹਾਰਾ ਸਾਰ, ਮਹਾਸਾਰਥੀ ਹੋ ਕੇ ਤੇਰਾ ਸੰਗ ਨਿਭਾਵੇਗਾ। ਸ਼ਬਦ ਲੰਬਾ ਹੈ ਕਿਉਂਕਿ ਹਜ਼ੂਰ ਸ਼ਹਿਨਸ਼ਾਹ ਜੀ ਨੇ ਅਥਾਹ ਲੇਖ ਲੰਬੇ ਲਿਖਾਏ ਨੇ। ਮੇਰੀ ਆਪ ਜੀ ਦੇ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਗੱਲ ਸਿਰਫ ਆਤਮਾ ਤੇ ਪ੍ਰਮਾਤਮਾ ਦੀ ਹੈ, ਆਪਾਂ ਇਸ ਗੱਲ ਨੂੰ ਸਮਝਣਾ ਹੈ। ਪਰਮਾਤਮਾ ਇੱਕ ਹੈ, ਆਤਮਾ ਇੱਕ ਹੈ, ਇੱਕ ਨੇ ਇੱਕ ਨੂੰ ਮਿਲਣਾ। ਨਿਰਗੁਣ ਧਾਰ, ਕਿਉਂਕਿ ਇਸ ਗੱਲ ਨੂੰ ਪਰਮਾਤਮਾ ਵੀ ਨਿਰਗੁਣ ਹੈ, ਆਤਮਾ ਵੀ ਨਿਰਗੁਣ ਹੈ। ਤੂੰ ਮੇਰਾ ਤੇ ਮੈਂ ਤੇਰਾ। ਆਪਾਂ ਆਵਾਜ਼ ਮਾਰਨੀ ਆ, ਇੱਕ ਸੰਦੇਸ਼ ਦੇਣਾ ਸਾਰਿਆਂ ਨੂੰ, ਆਪਾਂ ਉਸ ਪਰਮਾਤਮਾ ਨੂੰ ਆਵਾਜ਼ ਲਾਉਣੀ ਹੈ। ਇਹ ਤਾਂ ਹੀ ਸਾਡਾ ਪਾਰ ਉਤਾਰਾ ਹੋਣਾ ਕਿ ਐ ਪਰਮਾਤਮਾ ਅਸੀਂ ਤੇਰੇ ਹਾਂ ਤੇ ਤੂੰ ਸਾਡਾ ਹੈ, ਅਸੀਂ ਤੇਰੇ ਤੱਕ ਨਹੀਂ ਪਹੁੰਚ ਸਕਦੇ, ਤੂੰ ਸਾਡੇ ਤੇ ਆਪ ਕਿਰਪਾ ਕਰ ਤੇ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ।
ਇਹ ਦਾਸ ਦੀ ਬੇਨਤੀ ਹੈ। ਇਹ ਬਾਕੀ ਜਿਹੜੇ ਮੇਰੇ ਵੀਰ ਤੇ ਭੈਣਾਂ ਬਾਹਰੋਂ ਆਏ ਨੇ, ਇਹ ਵੀ ਜਿੱਥੇ ਜੁੜੇ ਆ ਜੁੜੇ ਰਹੋ। ਤੁਸੀਂ ਜਿਸ ਦਾ ਨਾਮ ਜਪਦੇ ਹੋ ਜਪੋ, ਪਰ ਇੱਕ ਬੇਨਤੀ ਜ਼ਰੂਰ ਕਰਨੀ ਹੈ ਕਿ ਐ ਪ੍ਰਮਾਤਮਾ, ਅਸੀਂ ਆਪ ਜੀ ਤੱਕ ਨਹੀਂ ਪਹੁੰਚ ਸਕਦੇ, ਤੂੰ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਿਆ, ਤੂੰ ਮੇਰਾ ਤੇ ਮੈਂ ਤੇਰਾ। ਇਹ ਜਿਹੜੇ ਬਾਹਰੋਂ ਮੇਰੇ ਵੀਰ ਆਏ ਆ, ਇਹ ਉਹਨਾਂ ਨੇ ਆਪਣਾ ਜੋ ਵੀ ਨਾਮ ਜਪਦੇ ਹੋ ਉਹਦੇ ਨਾਲ ਇਹ ਜੋੜ ਲੈਣਾ ਹੈ। ਪ੍ਰਮਾਤਮਾ ਤੁਹਾਨੂੰ ਜ਼ਰੂਰ ਕਿਰਪਾ ਕਰੇਗਾ, ਤੁਹਾਡੀ ਮਿਲਣੀ ਜ਼ਰੂਰ ਹੋਏਗੀ। ਦਾਸ ਇੱਥੇ ਹੀ ਖਿਮਾ ਦਾ ਜਾਚਕ ਹੈ। ਬਾਣੀ ਬੋਲਦਿਆਂ ਕੋਈ ਲਫ਼ਾਜ਼ ਗਲਤ ਨਿਕਲ ਗਿਆ ਹੋਵੇ, ਹਜ਼ੂਰ ਸ਼ਹਿਨਸ਼ਾਹ ਜੀ ਦੇ ਚਰਨਾਂ ਚੋਂ, ਹਰ ਸੰਗਤ ਦੇ ਚਰਨਾਂ ਚੋਂ ਖਿਮਾ ਚਾਹੁੰਦਾ। ਜੈਕਾਰੇ ਦਾ ਸਾਥ ਦਿਓ। ਸੋ ਅੰਗ ਮਹਾਰਾਜ
ਸ਼ੇਰ
ਸਿੰਘ ਵਿਸ਼ਨੂੰ ਭਗਵਾਨ ਦੀ ਜੈ।